ਅਜਨਾਲਾ ਸ਼ਹਿਰ ਅੰਦਰ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਹਨ, ਭਾਵੇਂ ਦਿਨ ਹੋਵੇ ਜਾਂ ਰਾਤ। ਅਜਿਹਾ ਹੀ ਮਾਮਲਾ ਅਜਨਾਲਾ ਦੀ ਵਾਰਡ ਨੰਬਰ 8 'ਚ ਸਾਹਮਣੇ ਆਇਆ, ਜਿੱਥੇ ਦੇ ਟੀਚਰ ਪਰਿਵਾਰ ਰਜੇਸ਼ ਕੁਮਾਰ ਤੇ ਪਤਨੀ ਰਮਨਜੀਤ ਦੋਨੇ ਪਤੀ ਪਤਨੀ ਸਕੂਲ 'ਚ ਟੀਚਰ ਹੋਣ ਕਰਕੇ ਸਵੇਰੇ ਘਰੋਂ ਸਕੂਲ ਗਏ ਤਾਂ ਜਦੋਂ ਦੁਪਹਿਰੇ ਘਰ ਆ ਕੇ ਵੇਖਿਆ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ। ਜਦੋਂ ਆਪਣਾ ਜ਼ਰੂਰੀ ਸਮਾਨ ਚੈੱਕ ਕੀਤਾ ਤਾਂ ਘਰ ਦੇ ਅੰਦਰ ਚੋਰੀ ਹੋ ਚੁੱਕੀ ਸੀ। ਇਸ ਮੌਕੇ ਮਾਸਟਰ ਰਜੇਸ਼ ਕੁਮਾਰ ਅਤੇ ਉਹਨਾਂ ਦੀ ਪਤਨੀ ਰਮਨਜੀਤ ਨੇ ਦੱਸਿਆ ਕਿ ਘਰ ਅੰਦਰੋਂ ਚੋਰਾਂ ਵੱਲੋਂ ਇੱਕ LCD ਅਤੇ ਸੋਨੇ ਦੇ ਗਹਿਣੇ ਨਾਲ 10,000 ਦੇ ਕਰੀਬ ਨਕਦੀ ਲੈ ਕੇ ਚੋਰ ਫਰਾਰ ਹੋ ਗਏ ਹਨ ਤੇ ਸਾਡੇ ਘਰ ਵਿੱਚ ਪਹਿਲਾਂ ਵੀ ਇੱਕ ਵਾਰ ਚੋਰੀ ਹੋ ਚੁੱਕੀ ਹੈ, ਪਰ ਅਜੇ ਤੱਕ ਉਸ ਦਾ ਵੀ ਕੋਈ ਇਨਸਾਫ ਨਹੀਂ ਮਿਲਿਆ ਤੇ ਲਗਾਤਾਰ ਨਸ਼ੇੜੀ ਗਲੀਆਂ 'ਚ ਘੁੰਮਦੇ ਫਿਰਦੇ ਰਹਿੰਦੇ ਨੇ ਤੇ ਚੋਰੀਆਂ ਨੂੰ ਅੰਜਾਮ ਦਿੰਦੇ ਹਨ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਚੋਰਾਂ ਨੂੰ ਲੱਭਿਆ ਜਾਵੇ ਤੇ ਸਾਡਾ ਸਮਾਨ ਵਾਪਸ ਦਿਵਾਇਆ ਜਾਵੇ।
ਮੈਂ ਰਜੇਸ਼ ਕੁਮਾਰ ਜੀ, ਮੈਂ ਅਧਿਆਪਕ ਹਾਂ। ਇਹ ਮੇਰੇ ਵਾਈਫ ਨੇ ਰਮਨਜੀਤ, ਇਹ ਵੀ ਅਧਿਆਪਕ ਨੇ ਤੇ ਅਸੀਂ 8 ਤੋਂ 2 ਵਜੇ ਤੱਕ ਦੋਵੇਂ ਜਾਣੇ ਡਿਊਟੀ ਤੇ ਚੱਲ ਜਾਂਦੇ ਹਾਂ। ਸਾਡੀ 2013 'ਚ ਵੀ ਇੱਕ ਵਾਰੀ ਬੜੀ ਵੱਡੀ ਚੋਰੀ ਹੋਈ ਸੀ, FIR ਵੀ ਦਰਜ ਹੋਈ। ਪੁਲਿਸ ਨੇ ਸਾਲ ਕੁ ਬਾਅਦ ਕੋਈ ਚੋਰ ਫੜਿਆ ਟੈਂਪਰੇਰੀ ਜਾਂ ਮੁੜ ਕੇ ਪਤਾ ਨਹੀਂ ਲੱਗਾ। ਉਦੋਂ ਤੇ ਬਹੁਤ ਜ਼ਿਆਦਾ ਚੋਰੀ ਹੋਈ ਸੀ। ਅੱਜ ਜਦੋਂ ਮੈਂ ਸਕੂਲ ਟਾਈਮ ਤੋਂ ਬਾਅਦ ਘਰ ਆਇਆ ਵਾਂ ਤੇ ਮੈਂ ਵੇਖਿਆ ਵੀ ਮੇਰੇ ਘਰ ਦੇ ਵਿੱਚ ਪੂਰਾ ਸਾਰਾ ਸਮਾਨ ਖਿਲਰਿਆ, ਪੁੱਟ ਪਟਈਆ ਹੋਇਆ। ਇੱਕ LCD ਲੈ ਗਏ ਮੇਰੇ ਬੈੱਡਰੂਮ 'ਚ, ਦੂਜੇ ਬੈੱਡਰੂਮ ਦੇ ਵਿੱਚ ਗੱਦੇ ਫੋਲੇ ਗਏ, ਅਲਮਾਰੀਆਂ ਫੋਲੀਆਂ ਗਈਆਂ, ਉਹਦੇ ਵਿੱਚੋਂ ਜੁਐਲਰੀ ਸੀ ਥੋੜ੍ਹੀ ਜਿੰਨੀ, ਕਿਉਂਕਿ ਜ਼ਿਆਦਾ ਆਪਾਂ ਰੱਖਦੇ ਨਹੀਂ। ਸਾਡੇ ਘਰ ਪਹਿਲਾਂ ਵੀ ਚੋਰੀ ਹੋ ਗਈ। ਦੋ ਮੁੰਦਰੀਆਂ ਸੀ ਤੇ ਇੱਕ ਕੜਾ ਸੀ ਵਾਈਫ ਦਾ, ਉਹ ਲੈ ਗਏ ਤੇ 10,000 ਅਸੀਂ ਥੋੜ੍ਹਾ ਜਿਹਾ ਲੂਜ਼ ਰੱਖਿਆ ਸੀ ਘਰ ਦੇ ਖਰਚੇ ਵਾਸਤੇ, ਕਿਉਂਕਿ ਮੇਰਾ ਬੇਟਾ ਵੀ ਪੜ੍ਹਦਾ ਵਾ। ਤੇ ਜਦੋਂ ਬਸ ਇਹੋ ਹੀ ਚੋਰੀ ਹੋਈ ਹੈ ਤੇ ਉੱਪਰੋਂ ਆਣ ਕੇ ਚੋਰ ਨੇ ਸ਼ੀਸ਼ਾ ਤੋੜਿਆ ਅਲਮਾਰੀ ਦਾ, ਜਾਲੀ ਤੋੜ ਕੇ ਉੱਤੋਂ ਦੀ ਆਣ ਕੇ ਤੇ ਥੱਲੇ ਆਣ ਕੇ ਤੇ ਚੋਰੀ ਕੀਤੀ ਦਿਨ ਦਿਹਾੜੇ।
ਕਿਵੇਂ ਲੱਗਦਾ, ਕਿਹਨਾਂ ਨੇ ਚੋਰੀ ਕੀਤੀ ਹੋਈ? ਕਿਵੇਂ ਕਾਫੀ ਦਿਨ ਦੇਖ ਰਹੇ
ਹੁਣ ਇਹ ਤੇ ਜ਼ਿਆਦਾ ਪੁਲਿਸ ਵਾਲਿਆਂ ਨੂੰ ਪਤਾ ਜਾਂ ਪ੍ਰਸ਼ਾਸਨ ਨੂੰ ਪਤਾ ਵਾ। ਪ੍ਰਸ਼ਾਸਨ ਦੀ ਨਾਕਾਮੀ ਆ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ। ਜੇ ਇੱਕ ਅਧਿਆਪਕ ਵਰਗ ਜੇ ਸਾਡੇ ਨਾਲ ਹੀ ਇਹ ਕੁਝ ਹੋਏਗਾ, ਅਸੀਂ ਮਾਨਸਿਕ ਪਰੇਸ਼ਾਨੀ ਲੈ ਕੇ ਜਾਵਾਂਗੇ ਤੇ ਬੱਚਿਆਂ ਨੂੰ ਕੀ ਪੜ੍ਹਾਵਾਂਗੇ ਅਸੀਂ?
ਕੀ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਅਸੀਂ ਮੰਗ ਇਨਸਾਫ ਦੀ ਕਰਦੇ, ਚੋਰ ਨੂੰ ਫੜਿਆ ਜਾਵੇ, ਸਾਡਾ ਜਿਹੜਾ ਸਮਾਨ ਦਿੱਤਾ ਜਾਵੇ ਤੇ ਚੋਰਾਂ ਨੂੰ ਠੱਲ੍ਹ ਪਾਈ ਜਾਵੇ।
ਹਾਂਜੀ ਸਰ, ਮੇਰਾ ਨਾਮ ਰਮਨਜੀਤ ਆ ਤੇ ਮਤਲਬ ਕਿ ਸਾਡੇ ਘਰ ਸੇਫ ਨਹੀਂ ਆ। ਮਤਲਬ ਜਦੋਂ ਆਮ ਵੀ ਪਿੱਛੇ ਦੇਖੋ ਵੀ ਸਾਰੇ ਅਮਲੀ ਬੈਠੇ ਹੁੰਦੇ ਆ। ਜੇ ਤੁਸੀਂ ਸ਼ਾਮ ਵੇਲੇ ਆ ਕੇ ਦੇਖੋ ਤੇ ਇੱਥੇ ਮਤਲਬ ਕਿ ਸਭ ਮਤਲਬ ਇੰਝ ਹੀ ਕੋਈ ਸੇਫਟੀ ਨਹੀਂ ਆ ਵੈਸੇ ਹੈਗੀ। ਪਹਿਲੇ ਵੀ ਚੋਰੀ ਹੋਈ ਆ ਤੇ ਹੁਣ ਅਸੀਂ ਤੇ ਹੱਕੇ ਬੱਕੇ ਰਹਿ ਗਏ ਜਦੋਂ ਆ ਦੇਖਿਆ ਵੀ ਆ ਕੇ LCD ਪੁੱਟੀ ਆ ਤੇ ਬਾਅਦ ਵਿੱਚ ਜਿਹੜੇ ਥੋੜ੍ਹੇ ਬਹੁਤੇ ਪੈਸੇ ਰੱਖੇ ਉਹ ਵੀ ਨਹੀਂ ਹੈਗੇ ਤੇ ਜਿਹੜੀ ਆਮ ਦੋ ਕੁ ਰਿੰਗਸ ਛੋਟੀਆਂ ਛੋਟੀਆਂ ਹੁੰਦੀਆਂ ਰੱਖੀਆਂ ਹੁੰਦੀਆਂ ਪਾਉਣ ਵਾਸਤੇ, ਉਹ ਵੀ ਨਹੀਂ ਆ ਤੇ ਕੜਾ ਛੋਟਾ, ਤੇ ਬੜੀ ਮਾੜੀ ਗੱਲ ਆ।
ਕਿੰਨਾ ਕੁ ਨਗਦੀ, ਕਿੰਨੀ ਕੁ ਲੈ ਗਏ?
10 ਦਾ।
ਅੱਛਾ ਜੀ।
ਮੰਗ ਕੀ ਕਰਦੇ?
ਮੰਗ ਕੀ ਕਰਦੇ ਜੀ
ਇਹੀ ਕਿ ਚੋਰੀਆਂ ਰੋਕੀਆਂ ਜਾਣ। ਜਿਵੇਂ ਹੁਣ ਤੇ ਜਾਂ ਅੱਜ ਤੇ ਇਹ ਚੋਰੀ ਆ ਤੇ ਜਾਨ ਨੂੰ ਵੀ ਖਤਰਾ ਹੈ ਕੱਲ ਨੂੰ ਕਿਸੇ ਦੀ ਨੂੰ, ਜਿਵੇਂ ਹੋ ਰਿਹਾ ਤੁਹਾਨੂੰ ਪਤਾ ਹੀ ਆ।
ਅਮਲੀਆਂ ਨੂੰ ਫੜਿਆ ਜਾਏ ਜੀ, ਸਾਡੇ ਘਰ ਦੇ ਬੈਕ ਸਾਈਡ ਤੇ ਬਹੁਤ ਅਮਲੀ ਬੈਠੇ ਹੁੰਦੇ।
ਅੱਜ ਸਾਡੀ ਵਾਰਡ ਨੰਬਰ 8 ਦੇ ਵਿੱਚ ਸਾਡੇ ਮਾਸਟਰ ਜੀ ਰਜੇਸ਼ ਕੁਮਾਰ ਦੇ ਘਰ ਚੋਰੀ ਹੋਈ ਆ। ਹੁਣ ਕੁਝ ਸਮਾਂ ਪਹਿਲਾਂ ਹੀ ਇਹਨਾਂ ਨੂੰ ਫੋਨ ਕਰਕੇ ਦੱਸਿਆ ਸੀ। ਆਣ ਕੇ ਮੌਕਾ ਦੇਖਿਆ, ਕੋਠੇ ਦੇ ਉੱਪਰੋਂ ਸ਼ੀਸ਼ਾ ਤੋੜ ਕੇ ਤੇ ਉਹਨਾਂ ਦਾ ਦਰਵਾਜ਼ਾ ਤੋੜ ਕੇ ਥੱਲੇ ਦਾਖਲ ਹੋਏ ਆ ਘਰ ਦੇ ਵਿੱਚ। ਘਰ ਦੇ ਵੀ ਜਿੰਦਰੇ ਭੰਨਤੇ ਸਾਰੇ, ਫਿਰ ਇਹਨਾਂ ਦੀਆਂ ਬਾਰੀਆਂ ਫੋਲੀਆਂ ਗਈਆਂ, ਬੈੱਡ ਫੋਲੇ ਗਏ, ਜਿਨ੍ਹਾਂ ਵਿੱਚ ਕੁਝ ਗੋਲਡ ਤੇ ਨਗਦੀ ਤੇ ਇੱਕ LCD ਇਹਨਾਂ ਦੇ ਬੈੱਡਰੂਮ ਚੋਂ ਜਿਹੜੇ ਲੈ ਗਏ ਆ। ਤੇ ਇਹਦੇ ਵਿੱਚੋਂ ਇੱਕ LCD ਤੁਹਾਨੂੰ ਵਿਖਾਉਣਾ ਚਾਹੁੰਦੇ ਆ ਵੀ ਉਹ ਬੜੀ ਕੋਸ਼ਿਸ਼ ਕੀਤੀ ਲਾਹੁਣ ਦੀ, ਉਹ ਲੱਥੀ ਨਹੀਂ ਆ, ਉਹ ਬਚ ਗਈ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਪ੍ਰਸ਼ਾਸਨ ਤੋਂ ਵੀ ਇੱਥੇ ਪਹਿਲਾਂ ਵੀ ਇਹਨਾਂ ਦੇ ਘਰ ਚੋਰੀ ਹੋਈ ਸੀ, ਉਹਦਾ ਵੀ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਾਨੂੰ ਪ੍ਰਸ਼ਾਸਨ ਤੋਂ ਇਹ ਆ ਵੀ ਇੱਥੇ ਦਿਨੇ ਹੀ ਸਮੈਕੀ ਜਿਹੜੇ ਇੱਥੇ ਬੈਠੇ ਰਹਿੰਦੇ ਆ, ਮੇਨ ਆਉਂਦੇ ਆ ਜਿਹੜੇ ਆਊਟ ਸੈਂਟਰ ਆ ਸਾਡੇ ਇੱਥੇ, ਉੱਥੋਂ ਹੀ ਇਹ ਗੋਲੀਆਂ ਖਾਂਦੇ ਆ, ਫਿਰ ਸਾਡੀਆਂ ਗਲੀਆਂ 'ਚ ਮੁਹੱਲਿਆਂ 'ਚ ਆ ਜਾਂਦੇ ਆ ਤੇ ਜਾਂਦੇ ਜਾਂਦੇ ਇਹ ਚੋਰੀਆਂ ਕਰ ਜਾਂਦੇ ਆ ਜਾਂ ਕਿਸੇ ਦਾ ਮੋਟਰਸਾਈਕਲ ਲੈ ਜਾਂਦੇ ਆ। ਇਹ ਕਰਕੇ ਬੜੀ ਪਰੇਸ਼ਾਨੀ ਆ। ਇਹ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ।
ਗਲੀ 'ਚ ਕੋਈ ਸੀਸੀਟੀਵੀ ਲੱਗੇ ਹੋਣ?
ਹਾਂ, ਲੱਗੇ ਸੀਸੀਟੀਵੀ ਕੈਮਰੇ ਸਾਰੇ ਹੈਗੇ ਆ, ਪੁਲਿਸ ਨੂੰ ਦਰਖਾਸਤ ਦਿੱਤੀ ਆ, ਹੁਣ ਪੁਲਿਸ ਆਉਂਦੀ ਆ, ਦੇਖਦੇ ਆ, ਖੰਗਾਲਦੇ ਆ ਉਹਦੇ ਵਿੱਚ ਕੀ ਕੀ ਆਉਂਦਾ।
ਇਹ ਨਵੀਂ ਆਬਾਦੀ ਦੇ ਰਹਿਣ ਵਾਲੇ ਰਜੇਸ਼ ਕੁਮਾਰ ਜੀ, ਦੋਵੇਂ ਜੀ ਟੀਚਰ ਆ। ਕੱਲ੍ਹ ਡਿਊਟੀ ਤੇ ਕਿਤੇ ਗਏ ਸੀ ਤੇ ਪਿੱਛੋਂ ਘਰ ਵਿੱਚੋਂ ਇਹਨਾਂ ਦੇ LCD ਵਗੈਰਾ ਸਮਾਨ ਕਿਸੇ ਨੇ ਚੋਰੀ ਕਰ ਲਿਆ। ਉਹਦੇ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਕੇ ਤਫਤੀਸ਼ ਕੀਤੀ ਜਾ ਰਹੀ।
ਕੋਈ ਸੀਸੀਟੀਵੀ ਵੀ ਖੰਗਾਲੇ ਜਾ ਰਿਹਾ ਜੀ ਕੋਈ ਗਲੀ ਵਿੱਚ?
ਨਾ ਜੀ, ਵੇਖੇ ਵੇਖੇ ਜਾ ਰਿਹਾ ਜੀ, ਵਿਖਾ ਲਿਆ ਜਾ ਰਿਹਾ। ਇਹਦੇ ਕੋਈ ਸਾਹਮਣੇ ਨਹੀਂ ਆਈ ਗੱਲ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।